ਪਿਛਲੇ ਸਮੇਂ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਨੇ, ਤਾਂ ਸਾਰੇ ਜਿਹੜੇ ਦੁਨੀਆ ਦੇ ਵਿੱਚ ਬੈਠੇ ਸਿੱਖ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਕਿ ਸੋਚਿਆ ਨਹੀਂ ਜਾ ਸਕਦਾ ਕਿ ਕਈ ਲੋਕ ਜਿਹੜੇ ਇਸ ਲੈਵਲ ਤੱਕ ਗਿਰ ਸਕਦੇ ਆ, ਕਿਉਂਕਿ ਗੁਰਬਾਣੀ, ਜਿਹਨੂੰ ਸ਼ਬਦ ਗੁਰੂ ਅਸੀਂ ਕਹਿੰਦੇ ਆ, ਗੁਰੂ ਦੀ ਬਾਣੀ ਜਿਹੜੀ ਧੁਰੋਂ ਆਈ ਬਾਣੀ ਹੈ ਨਾ, ਪਰਮਾਤਮਾ ਦੀ ਬਾਣੀ ਜਿਹੜੀ, ਜਿਹਨੂੰ ਹਰ ਇੱਕ ਵਿਅਕਤੀ ਬੜਾ ਸਤਿਕਾਰ ਦਿੰਦਾ ਤੇ ਉਸ ਨੂੰ ਮੰਨਦਾ ਵਾ, ਤੇ ਉਸ ਦੀ ਕਿਤੇ ਨਿਰਾਦਰ ਕਰ ਦੇਣਾ ਜਾਂ ਬੇਅਦਬੀ ਕਰ ਦੇਣੀ, ਸਮਝ ਨਹੀਂ ਆਉਂਦੀ ਵੀ ਇਹ ਕਿਸ ਤਰ੍ਹਾਂ ਦੀ ਸੋਚ ਦੇ ਲੋਕ ਹੋਣਗੇ। ਸੋ ਇਸ ਲਈ ਜੋ ਵੀ ਇਹ ਕਰਦਾ ਵਾ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਤੇ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਤੁਸੀਂ ਬਿੱਲ ਪੜ੍ਹਿਆ ਹੋਏਗਾ ਜੀ, ਕਿਵੇਂ ਲੱਗਿਆ ਤੁਹਾਨੂੰ ਬਿੱਲ ਪੜ੍ਹ ਕੇ ਕਿ ਪੰਜਾਬ ਸਰਕਾਰ ਜੋ ਬਿੱਲ ਲੈ ਕੇ ਆਈ ਹੈ ਉਹ ਠੀਕ ਹੈ ਜਾਂ ਫਿਰ ਉਹਨੂੰ ਕਿਵੇਂ ਮੰਨਦੇ ਹੋ ਤੁਸੀਂ, ਜਾਂ ਕੋਈ ਖਾਮੀਆਂ ਤੁਹਾਨੂੰ ਨਜ਼ਰ ਆਈਆਂ ਨੇ ਬਿੱਲ 'ਚ?
ਨਹੀਂ, ਬਿੱਲ ਤਾਂ ਦੇਖੋ ਪਹਿਲੋਂ ਵੀ ਜਿਹੜਾ ਬਿੱਲ ਅਕਾਲੀ ਦਲ ਨੇ ਪਾਸ ਕੀਤਾ ਸੀ 16 ਦੇ ਵਿੱਚ, ਉਸ ਸਮੇਂ ਉਹਦੇ ਵਿੱਚ ਇਕੱਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੇਰਵਾ ਸੀਗਾ ਵੀ ਉਹਨਾਂ ਦੀ ਬੇਅਦਬੀ ਬਾਰੇ। ਉਸ ਤੋਂ ਬਾਅਦ ਜੋ ਵਾਪਸ ਆਇਆ ਬਿੱਲ ਕਿ ਸਾਰੇ ਧਰਮਾਂ ਬਾਰੇ ਕੀਤਾ ਜਾਵੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਨੇ 18 ਦੇ ਵਿੱਚ ਜਿਹੜਾ ਬਿੱਲ ਪਾਸ ਕਰਕੇ ਭੇਜਿਆ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਦ ਗੀਤਾ ਜੀ ਅਤੇ ਕੁਰਾਨ ਸ਼ਰੀਫ ਦਾ ਸੀਗਾ ਜਿਹੜਾ ਐਡ ਕੀਤਾ ਗਿਆ ਸੀ। ਜਿਹੜਾ ਇਹ ਹੁਣ ਬਿੱਲ ਲਿਆਂਦਾ ਗਿਆ, ਇਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ ਅਤੇ ਜਿਹੜੀ ਆ ਸਾਡੇ ਗੁਟਕਾ ਸਾਹਿਬ ਨੇ ਤੇ ਉਹਨਾਂ ਬਾਰੇ ਵੀ ਜਿਹੜਾ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਸੋ ਇਸ ਲਈ ਮੈਂ ਆਸ ਕਰਦਾ ਕਿ ਇਹ ਜਿਹੜਾ ਬਿੱਲ ਹੈਗਾ ਸਰਬਸੰਮਤੀ ਨਾਲ ਪਾਸ ਹੋਣਾ ਚਾਹੀਦਾ ਤੇ ਇਸ ਤੋਂ ਅੱਗੇ ਵੀ ਪਾਰਲੀਮੈਂਟ ਦੇ ਵਿੱਚ ਵੀ ਸਾਨੂੰ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਉੱਥੋਂ ਪਾਸ ਕਰਾ ਕੇ ਜਿਹੜਾ ਇਹ ਕਾਨੂੰਨ ਬਣਾਇਆ ਜਾਵੇ।
ਨਸ਼ਿਆਂ ਦੇ ਮੁੱਦੇ ਤੇ ਵੀ ਅੱਜ ਚਰਚਾ ਹੋਣੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਸੀ ਕਿ ਅਕਾਲੀ ਦਲ ਤੇ ਕਾਂਗਰਸ ਜ਼ਿੰਮੇਵਾਰ ਹੈ ਨਸ਼ਿਆਂ ਨੂੰ ਪੰਜਾਬ 'ਚ ਲਿਆਉਣ ਲਈ।
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਜੋ ਕੁਛ ਵੀ ਜਿਹੜਾ ਵੀ ਜ਼ਿੰਮੇਵਾਰ ਉਹ ਸਾਹਮਣੇ ਲਿਆਉਣਾ ਚਾਹੀਦਾ ਤੇ ਜਿਹੜੇ ਵੀ ਇਹ 'ਚ ਦੋਸ਼ੀ ਨੇ ਉਹਨਾਂ ਨੂੰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੋਈ ਬਦਲਾ ਲਊ ਭਾਵਨਾ ਦੇ ਨਾਲ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ 2015 ਦੇ ਵਿੱਚ ਬੇਅਦਬੀ ਹੋਈ, ਕੋਟਕਪੂਰਾ ਬਹਿਬਲ ਕਲਾਂ ਗੋਲੀकांड ਹੋਇਆ, ਉਹਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਇਹ ਸਰਕਾਰ ਵੀ ਜਾਣ ਵਾਲੀ ਹੈ, ਦੋ ਸਰਕਾਰਾਂ ਦਾ ਕਾਰਜਕਾਲ ਹੈ ਜਿਹੜਾ ਉਹ ਖਤਮ ਹੋਣ ਵਾਲਾ।
ਦੇਖੋ, ਬਿਲਕੁਲ ਇਹ ਪਾਰਦਰਸ਼ੀ ਜਿਹੜੀ ਇਹ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ। ਉਹਦੇ ਵਿੱਚ ਵੀ ਉਸ ਸਮੇਂ ਜਿਹੜੀ ਕੁਝ ਦੋਸ਼ੀਆਂ ਨੂੰ ਸਜ਼ਾ ਮਿਲੀ ਵੀ ਆ, ਲੇਕਿਨ ਉਹ 3 ਸਾਲ ਦੀ ਸਜ਼ਾ ਨਾਲ ਦੀ ਨਾਲ ਜ਼ਮਾਨਤ ਹੋ ਗਈ ਆ ਜਿਹੜੀ। ਸੋ ਇਸ ਲਈ ਇਹ ਸਜ਼ਾ ਜਿਹੜੀ 10 ਸਾਲ ਤੋਂ ਵੱਧ ਹੋਣੀ ਚਾਹੀਦੀ ਆ, ਤਾਂ ਜੋ ਜੇ ਕਿਸੇ ਨੂੰ ਸਜ਼ਾ ਮਿਲਦੀ ਹੈ ਤਾਂ ਜਦੀ ਜ਼ਮਾਨਤ ਨਾ ਹੋਵੇ, ਇੱਕ ਚੰਗਾ ਮੈਸੇਜ ਆਵੇ।
ਬਹੁਤ ਸ਼ੁਕਰੀਆ ਜੀ।
ਬਿਲਕੁਲ। ਤਾਂ।